ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੀਐਮ ਮੋਦੀ ਦਾ ਵੱਡਾ ਐਲਾਨ, ਰਾਸ਼ਨ ਕਾਰਡ ਧਾਰਕਾਂ ਲਈ ਵੱਡੀ ਖਬਰ, ਇਕੱਤੀ ਦਸੰਬਰ ਤੋਂ ਪਹਿਲਾਂ ਇਹ ਕੰਮ ਜ਼ਰੂਰ ਕਰੋ, ਇਹਨਾਂ ਲੋਕਾਂ ਦੇ ਰਾਸ਼ਨ ਕਾਰਡ ਹੋਣਗੇ ਬੰਦ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਅਤੇ ਸੈਂਟਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਅਗਰ ਤੁਸੀਂ ਵੀ ਪੰਜਾਬ ਦੇ ਕਿਸੇ ਵੀ ਸਟੇਟ ਦੇ ਵਿੱਚ ਰਹਿ ਰਹੇ ਹੋ ਤਾਂ ਅੱਜ ਦੀ ਖਬਰ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਪੀਐਮ ਮੋਦੀ ਵੱਲੋਂ ਵੱਡੇ ਐਲਾਨ ਜੋ ਰਾਸ਼ਨ ਕਾਰਡ ਧਾਰਕਾਂ ਲਈ ਕੀਤੇ ਗਏ ਹਨ, ਜਿਸ ਦੇ ਬਾਰੇ ਜ਼ਿਆਦਾਤਰ ਲੋਕਾਂ ਨੂੰ ਪਹਿਲਾਂ ਤੋਂ ਹੀ ਪਤਾ ਹੋਵੇਗਾ ਕਿ ਰਾਸ਼ਨ ਕਾਰਡ ਧਾਰਕਾਂ ਦੇ ਲਈ ਕੁਝ ਨਵੇਂ ਨਿਯਮ ਲਾਗੂ ਕੀਤੇ ਗਏ ਹਨ, ਜਿਸ ਦੇ ਵਿੱਚ ਹੁਣ ਸਿਰਫ ਔਰ ਸਿਰਫ ਸਹੀ ਹੱਕਦਾਰ ਲੋਕ ਹੀ ਰਾਸ਼ਨ ਕਾਰਡ ਦਾ ਲਾਭ ਲੈ ਸਕਣਗੇ। ਜੋ ਫਰਜ਼ੀ ਤਰੀਕੇ ਨਾਲ ਲੰਬੇ ਸਮੇਂ ਤੋਂ ਰਾਸ਼ਨ ਕਾਰਡ ਤੇ ਲਾਭ ਲੈ ਰਹੇ ਹਨ, ਅਜਿਹੇ ਲੋਕਾਂ ਦਾ ਰਾਸ਼ਨ ਬੰਦ ਕਰਨ ਦੇ ਲਈ ਸਰਕਾਰ ਵੱਲੋਂ ਇਹ ਨਵੀਂ ਸਕੀਮ ਦਾ ਅਨਾਉਂਸ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਰਾਸ਼ਨ ਕਾਰਡ ਜੋ ਸੈਂਟਰ ਗਵਰਨਮੈਂਟ ਵੱਲੋਂ ਸਕੀਮ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਲੇਕਿਨ ਪਿਛਲੇ ਕਈ ਸਾਲਾਂ ਤੋਂ ਇਸ ਦੇ ਵਿੱਚ ਧੋਖੇਧੜੀ ਹੋ ਰਹੀ ਹੈ, ਜਿਸ ਨੂੰ ਬੰਦ ਕਰਨ ਦੇ ਲਈ K Y C system ਲਾਗੂ ਕੀਤਾ ਗਿਆ ਹੈ। ਜੀ ਹਾਂ ਦੋਸਤੋ, K Y C ਦੋ ਹਜ਼ਾਰ ਚੌਵੀ ਦੇ ਸ਼ੁਰੂਆਤੀ ਮੰਥ ਦੇ ਵਿੱਚ ਹੀ ਸ਼ੁਰੂ ਕਰ ਦਿੱਤੀ ਗਈ ਸੀ, ਲੇਕਿਨ ਲਗਭਗ ਸਾਲ ਹੋ ਚੁੱਕਿਆ, ਹਾਲੇ ਵੀ ਬਹੁਤ ਸਾਰੇ ਲੋਕ ਅਜਿਹੇ ਪਾਏ ਜਾ ਰਹੇ ਹਨ ਜਿਨ੍ਹਾਂ ਦੇ ਫਾਰਮਾਂ ਦੀ K Y C ਨੂੰ ਕੰਪਲੀਟ ਨਹੀਂ ਕਰਵਾਇਆ। ਤਾਂ ਅਗਰ ਤੁਸੀਂ ਵੀ ਕਿਸੇ ਵੀ ਸਟੇਟ ਦੇ ਵਿੱਚ ਰਹਿ ਰਹੇ ਹੋ ਤਾਂ ਤੁਹਾਡੀ K Y C ਨਹੀਂ ਹੋਈ, ਤਾਂ ਜਲਦੀ ਤੋਂ ਜਲਦੀ K Y C ਨੂੰ ਕੰਪਲੀਟ ਕਰਵਾਓ ਤਾਂ ਜੋ ਤੁਹਾਨੂੰ ਵੀ ਰਾਸ਼ਨ ਕਾਰਡ ਤੇ ਮਿਲਣ ਵਾਲੇ ਲਾਭ ਇਸੇ ਤਰੀਕੇ ਮਿਲਦੇ ਰਹਿਣ ਅਤੇ ਤੁਹਾਡਾ ਰਾਸ਼ਨ ਕਾਰਡ ਬੰਦ ਨਾ ਹੋਵੇ। ਇਸ ਤੋਂ ਇਲਾਵਾ ਰਾਸ਼ਨ ਕਾਰਡ ਦੀ K Y C ਲਈ ਮੇਰਾ ਰਾਸ਼ਨ ਦੋ ਪੁਆਇੰਟ ਜ਼ੀਰੋ ਐਪਲੀਕੇਸ਼ਨ ਜੋ ਕਿ ਭਾਰਤ ਸਰਕਾਰ ਵੱਲੋਂ ਅਨਾਉਂਸ ਕਰ ਦਿੱਤਾ ਗਿਆ ਹੈ, ਇਸ ਐਪਲੀਕੇਸ਼ਨ ਦੇ ਉੱਪਰ ਵੀ ਤੁਸੀਂ ਆਪਣੀ K Y C ਕਰ ਸਕਦੇ ਹੋ। K Y C ਕਰਨ ਦੇ ਲਈ ਤੁਹਾਡੇ ਕੋਲ ਦੋ ਸ਼ਰਤਾਂ ਜ਼ਰੂਰੀ ਹਨ। ਪਹਿਲਾ ਨੰਬਰ, ਤੁਹਾਡਾ ਆਧਾਰ ਕਾਰਡ ਰਾਸ਼ਨ ਕਾਰਡ ਦੇ ਨਾਲ ਲਿੰਕ ਹੋ ਜਾਵੇਗਾ। ਦੂਸਰਾ, ਜੋ ਤੁਹਾਡਾ ਆਧਾਰ ਕਾਰਡ ਹੈ ਉਸ ਨਾਲ ਮੋਬਾਈਲ ਨੰਬਰ ਲਿੰਕ ਹੋਣਾ ਲਾਜ਼ਮੀ ਹੈ। K Y C ਸਿਰਫ ਉਹੀ ਪਰਸਨ ਦੀ ਹੋਵੇਗੀ ਜਿਹੜਾ ਮੌਕੇ ਤੇ ਮੌਜੂਦ ਹੈ। ਜੀ ਹਾਂ ਦੋਸਤੋ, K Y C ਦਾ ਮੇਨ ਮਕਸਦ ਇਹੀ ਹੈ ਕਿ ਜਿਹੜੇ ਪਰਸਨ ਜਿਸ ਜਗ੍ਹਾ ਤੇ ਰਹਿ ਰਹੇ ਹਨ ਉਹਨਾਂ ਨੂੰ ਉੱਥੋਂ ਦਾ ਰਾਸ਼ਨ ਕਾਰਡ ਲਾਗੂ ਕਰ ਦਿੱਤਾ ਜਾਵੇ, ਉੱਥੇ ਉਹਨਾਂ ਦਾ ਰਾਸ਼ਨ ਕਾਰਡ ਅਪਡੇਟ ਕੀਤਾ ਜਾਵੇ। ਇਸ ਲਈ K Y C process ਸ਼ੁਰੂ ਕੀਤਾ ਗਿਆ। ਅਗਰ ਤੁਸੀਂ ਪੰਜਾਬ ਦੇ ਕਿਸੇ ਜ਼ਿਲ੍ਹੇ ਦੇ ਵਿੱਚ ਰਹਿ ਰਹੇ ਹੋ, ਅਗਰ ਤੁਸੀਂ ਇੱਥੇ K Y C ਕਰਾਉਂਦੇ ਹੋ ਤਾਂ ਤੁਹਾਡਾ ਰਾਸ਼ਨ ਕਾਰਡ ਇੱਥੋਂ ਦਾ ਬਣ ਜਾਏਗਾ, ਔਰ ਅਗਰ ਤੁਸੀਂ ਪੰਜਾਬ ਨੂੰ ਛੱਡ ਕੇ ਕਿਸੇ ਹੋਰ ਸਟੇਟ ਜਾਂ ਹੋਰ ਜ਼ਿਲ੍ਹੇ ਨੂੰ ਵੀ ਬਦਲ ਚੁੱਕੇ ਹੋ ਤਾਂ ਤੁਹਾਡਾ ਜੋ K Y C ਦੇ ਨਾਲ ਉਸ ਜਗ੍ਹਾ ਦਾ ਰਾਸ਼ਨ ਕਾਰਡ ਅਪਡੇਟ ਹੋ ਜਾਵੇਗਾ। ਇਸ ਕਰਕੇ ਜੋ ਸੈਂਟਰ ਗਵਰਨਮੈਂਟ ਵੱਲੋਂ K Y C system ਲਾਗੂ ਕੀਤਾ ਗਿਆ, ਜਿਸ ਦੇ ਬਾਰੇ ਤੁਸੀਂ ਅਫੀਸ਼ੀਅਲ ਵੈਬਸਾਈਟ N S A dot G O V dot in ਤੇ ਵੀ ਦੇਖ ਸਕਦੇ ਹੋ ਕਿ ਆਲ ਇੰਡੀਆ ਦੇ ਜਿੰਨੀਆਂ ਵੀ ਸਟੇਟਾਂ ਹਨ, ਸਾਰੀਆਂ ਸਟੇਟਾਂ ਦੀ ਅਲੱਗ-ਅਲੱਗ ਲਿੰਕ ਦਿੱਤੇ ਹੋਏ ਆ, ਜਿਸ ਤੇ ਜਾ ਕੇ ਤੁਸੀਂ ਆਪਣੇ K Y C process ਨੂੰ ਸ਼ੁਰੂ ਕਰਵਾ ਸਕਦੇ ਹੋ ਅਤੇ ਆਪਣੇ ਜੋ K Y C ਦਾ ਕੰਪਲੀਟ ਕਰਕੇ ਆਪਣੇ ਰਾਸ਼ਨ ਕਾਰਡ ਦਾ ਲਾਭ ਲੈ ਸਕਦੇ ਹੋ। ਤਾਂ K Y C ਕਰਨ ਲਈ ਮੇਰਾ ਰਾਸ਼ਨ ਦੋ ਪੁਆਇੰਟ ਜ਼ੀਰੋ ਵਰਜ਼ਨ ਐਪਲੀਕੇਸ਼ਨ ਤੇ ਜਾ ਕੇ ਤੁਸੀਂ ਸਭ ਤੋਂ ਪਹਿਲਾਂ ਮੇਨ ਮੁਖੀ ਜੋ ਤੁਹਾਡੇ ਘਰ ਦਾ ਹੈ, ਉਸ ਦਾ ਆਧਾਰ ਕਾਰਡ ਨੰਬਰ ਫਿਲ ਕਰਨਾ ਹੈ। ਉਸ ਤੋਂ ਬਾਅਦ ਇੱਕ I D complete login ਹੋ ਜਾਏਗੀ। ਉਸ ਤੋਂ ਬਾਅਦ ਉਸ ਦੇ ਵਿੱਚ ਤੁਹਾਨੂੰ ਤੁਹਾਡੇ ਸਾਰੇ ਮੈਂਬਰ ਦੇ ਨਾਮ ਦਿਸਣਗੇ, ਜਿਸ ਦੇ ਵਿੱਚ ਜਿਸ ਪਰਸਨ ਦੀ ਤੁਸੀਂ K Y C ਕਰ ਰਹੇ ਹੋ, ਉਸ ਪਰਸਨ ਦੇ ਨਾਮ ਤੇ ਕਲਿੱਕ ਕਰਕੇ, K Y C option ਤੇ ਕਲਿੱਕ ਕਰਕੇ ਆਪਣੀ K Y C ਨੂੰ ਕੰਪਲੀਟ ਕਰ ਸਕਦੇ ਹੋ। ਔਰ K Y C ਦੇ ਲਈ ਬਾਇਓਮੈਟ੍ਰਿਕ ਜਾਂ O T P ਦੋਨੋਂ ਤਰੀਕੇ ਨਾਲ ਸ਼ੁਰੂ ਹੋ ਚੁੱਕੀ ਹੈ, ਤਾਂ ਤੁਸੀਂ ਜਿਹੜਾ ਤਰੀਕਾ ਤੁਹਾਨੂੰ ਸਹੀ ਲੱਗਦਾ ਹੈ, ਉਸ ਤਰੀਕੇ ਨਾਲ ਆਪਣੀ K Y C ਨੂੰ ਕੰਪਲੀਟ ਕਰੋ, ਤਾਂ ਜੋ ਤੁਹਾਡਾ ਰਾਸ਼ਨ ਕਾਰਡ ਦੇ ਵਿੱਚ ਨਾਮ ਰਵੇ ਅਤੇ ਤੁਹਾਡਾ ਰਾਸ਼ਨ ਕਾਰਡ ਵੀ ਚੱਲਦਾ ਰਹੇ। ਰਾਸ਼ਨ ਕਾਰਡ ਤੇ K Y C ਕਿਉਂ ਲਾਗੂ ਕੀਤੀ ਗਈ, ਉਸ ਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਪਿਛਲੇ ਲੰਬੇ ਸਮੇਂ ਤੋਂ ਜੋ ਫਰਜ਼ੀ ਨਾਮ ਵਾਲੇ ਲੋਕ ਰਾਸ਼ਨ ਲੈ ਰਹੇ ਸੀ, ਜਿਨ੍ਹਾਂ ਦੇ ਕੋਲ ਜ਼ਿਆਦਾ ਜ਼ਮੀਨ ਹੈ ਜਾਂ ਜੋ ਗੌਰਮੈਂਟ ਜੌਬ ਕਰ ਰਹੇ ਹਨ, ਇਸ ਤੋਂ ਇਲਾਵਾ ਜੋ ਫੋਰਨ ਕੰਟਰੀ ਵਿੱਚ ਜਾ ਚੁੱਕੇ ਆ, ਉਹਨਾਂ ਦੀ ਫੈਮਿਲੀ ਹਾਲੇ ਵੀ ਉਹਨਾਂ ਦੇ ਨਾਮ ਦਾ ਰਾਸ਼ਨ ਲੈ ਰਹੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਦੀ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਵੀ ਲੰਬੇ ਸਮਿਆਂ ਤੋਂ ਉਹਨਾਂ ਦਾ ਰਾਸ਼ਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਜਿਹੜੇ ਲੜਕੀ ਦੀ ਮੈਰਿਜ ਹੋ ਜਾਂਦੀ ਹੈ, ਮੈਰਿਜ ਤੋਂ ਬਾਅਦ ਵੀ ਮਾਪੇ ਉਸ ਦਾ ਰਾਸ਼ਨ ਲੈਂਦੇ ਰਹਿੰਦੇ ਹਨ। ਤਾਂ ਇਹਨਾਂ ਸਾਰੀਆਂ ਗੱਲਾਂ ਕਰਕੇ K Y C process ਸ਼ੁਰੂ ਕੀਤਾ ਗਿਆ, ਤਾਂ ਜੋ ਜਿਹੜਾ ਪਰਸਨ ਮੌਕੇ ਤੇ ਮੌਜੂਦ ਹੋਵੇਗਾ, ਸਿਰਫ ਉਸੇ ਦੀ K Y C ਹੋਵੇਗੀ ਅਤੇ ਉਸ ਦਾ ਨਾਮ ਹੀ ਰਾਸ਼ਨ ਕਾਰਡ ਵਿੱਚ ਦਰਜ ਰਹੇਗਾ। ਜਿਹੜੇ ਲੋਕ ਆਪਣੇ ਗਲਤ ਹੋ ਚੁੱਕੇ ਹਨ, ਉਹਨਾਂ ਦੇ K Y C system ਦੇ ਰਾਹੀਂ ਨਾਮ ਆਟੋ ਡੈਬਿਟ ਹੋ ਜਾਵੇਗਾ ਅਤੇ ਉਹਨਾਂ ਦਾ ਰਾਸ਼ਨ ਬੰਦ ਕਰ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਇਹ ਸੋਚ ਰਹੇ ਹਨ ਕਿ K Y C ਕਰਾਉਣ ਨਾਲ ਸਾਡਾ ਰਾਸ਼ਨ ਕਾਰਡ ਬੰਦ ਹੋ ਜਾਵੇਗਾ। ਅਗਰ ਤੁਸੀਂ K Y C ਨਹੀਂ ਕਰਾਉਂਦੇ ਤਾਂ ਫਿਰ ਵੀ ਤੁਹਾਡਾ ਰਾਸ਼ਨ ਕਾਰਡ ਬੰਦ ਹੋ ਜਾਵੇਗਾ। ਔਰ ਅਗਰ ਤੁਸੀਂ K Y C ਕਰਾਉਂਦੇ ਹੋ ਔਰ ਦੂਸਰੇ ਪਾਸੇ ਤੁਸੀਂ ਕੋਈ I T R fill ਕਰਦੇ ਹੋ ਜਾਂ ਤੁਹਾਡੀ ਗੌਰਮੈਂਟ ਜੋਬ ਹੈ ਜਾਂ ਕੋਈ ਅਜਿਹਾ ਕੰਮ ਕਰਦੇ ਹੋ ਜਿਸ ਤੋਂ ਸਾਲਾਨਾ ਆਮਦਨ ਇੱਕ ਲੱਖ ਤੋਂ ਜ਼ਿਆਦਾ ਆ ਰਹੀ ਹੈ, ਤਾਂ ਤੁਸੀਂ ਰਾਸ਼ਨ ਕਾਰਡ ਦੇ ਬਿਲਕੁਲ ਹੱਕਦਾਰ ਨਹੀਂ ਹੋ ਔਰ ਤੁਹਾਡਾ ਰਾਸ਼ਨ ਕਾਰਡ ਬੰਦ ਹੋਣਾ ਨਿਸ਼ਚਿਤ ਹੈ। ਤਾਂ ਇਹ ਸੀ ਅੱਜ ਦੀਆਂ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।